Welcome back to my channel. ਅੱਜ ਅਸੀਂ ਇੱਕ ਸਕਰਟ ਦੀ ਕਟਿੰਗ ਤੇ stitching ਤੁਹਾਨੂੰ ਦੱਸਾਂਗੇ। ਮੇਰੇ ਇੱਕ ਸਬਸਕ੍ਰਾਈਬਰ ਨੇ ਕਮੈਂਟ ਕਰਕੇ ਸਕਰਟ ਦੀ ਕਟਿੰਗ ਤੇ ਜਿਹੜੀ stitching ਆ ਉਹਦੇ ਬਾਰੇ ਕਿਹਾ ਸੀ। ਸੋ ਅੱਜ ਅਸੀਂ ਜਿਹੜੀ ਵੀਡੀਓ ਆ ਉਹਦੇ 'ਤੇ ਹੀ ਬਣਾ ਰਹੇ ਹਾਂ। ਮੈਂ ਇਹ 1 ਸਾਲ ਦੇ ਬੱਚੇ ਦੀ ਆ ਜਿਹੜੀ ਸਕਰਟ, ਉਹਦੀ ਤੁਹਾਨੂੰ ਕਟਿੰਗ ਤੇ stitching ਆ ਦੱਸ ਰਹੀ ਹਾਂ। ਅਡਲਟ ਦੀ ਸਕਰਟ ਦਾ ਮੈਥਡ ਵੀ ਸੇਮ ਹੀ ਰਹੇਗਾ, ਬਟ ਉਹਦੇ ਵਿੱਚ ਆਪਾਂ ਨੂੰ ਜਿਹੜਾ ਫੈਬਰਿਕ ਆ ਉਹਦੀ ਜ਼ਿਆਦਾ ਦੀ ਜ਼ਰੂਰਤ ਪਏਗੀ। ਬਟ ਮੈਂ ਹੁਣ ਲਗਭਗ 1 ਮੀਟਰ ਆ ਜਿਹੜਾ ਫੈਬਰਿਕ ਲੈ ਰਹੀ ਹਾਂ ਤੇ ਮੈਂ ਉਹਨੂੰ ਲੈਂਥ ਵਾਈਜ਼ ਕੀ ਆ ਫੋਲਡ ਕਰ ਲੈਣਾ। ਇਸ ਤਰ੍ਹਾਂ ਅਸੀਂ ਫੋਲਡ ਕਰ ਲਵਾਂਗੇ। ਮੈਂ ਵੈਲਵਟ ਦਾ ਜਿਹੜਾ ਫੈਬਰਿਕ ਆ ਉਹ ਲਿਆ ਤੇ ਹੁਣ ਅਸੀਂ ਜਿਸ ਸਾਈਡ ਤੋਂ ਫੈਬਰਿਕ ਬੰਦ ਆ ਉਸ ਸਾਈਡ ਤੋਂ ਇਹਨੂੰ ਅਸੀਂ 4 ਫੋਲਡ ਆ ਜਿਹੜਾ ਕਰ ਲਵਾਂਗੇ ਇਸ ਤਰ੍ਹਾਂ। ਜਿਸ ਤਰ੍ਹਾਂ ਅਸੀਂ ਰੁਮਾਲ ਦੀਆਂ 4 ਤਹਿਆਂ ਲਗਾਉਂਦੇ ਹਾਂ, ਪਹਿਲਾਂ ਅਸੀਂ ਉਸ ਤਰ੍ਹਾਂ ਤਹਿ ਨੇ ਜਿਹੜੀਆਂ ਇਹਦੀਆਂ ਲਗਾ ਲੈਣੀਆਂ ਨੇ। ਤੇ ਹੁਣ ਅਸੀਂ ਇੱਥੋਂ ਸੈਂਟਰ ਚੋਂ ਹੀ ਫੜ ਕੇ ਇੱਕ ਫੋਲਡ ਆ ਜਿਹੜਾ ਇਹਨੂੰ ਅਸੀਂ ਹੋਰ ਕਰ ਦੇਵਾਂਗੇ। ਲਗਭਗ ਇਹਦੀਆਂ 8 ਲੇਅਰਸ ਹੋਣਗੀਆਂ, 2, 3, 4, 5, 6, 7 ਤੇ 8। ਇਸ ਸਕਰਟ ਦਾ ਜਿਹੜਾ ਘੇਰਾ ਬਹੁਤ ਹੀ ਜ਼ਿਆਦਾ ਫਲੇਅਰ ਵਾਲਾ ਆਉਂਦਾ ਤੇ ਬਹੁਤ ਹੀ ਸੋਹਣੀ ਲੱਗਦੀ ਹੈ ਪਾਈ ਹੋਈ। ਤੇ ਹੁਣ ਅਸੀਂ ਇਹਦੀ ਮੈਜਰਮੈਂਟ ਦੇ ਹਿਸਾਬ ਨਾਲ ਕਟਿੰਗ ਕਰਾਂਗੇ। ਮੈਂ ਲਗਭਗ ਉੱਪਰੋਂ 2.5 ਇੰਚ 'ਤੇ ਨਿਸ਼ਾਨ ਲਗਾ ਰਹੀ ਹਾਂ, ਕਿਉਂਕਿ ਜਿਹੜਾ ਫੈਬਰਿਕ ਆ ਉਹ ਆਪਾਂ ਨੇ 4 to 5 time ਆ ਜਿਹੜਾ ਫੋਲਡ ਕੀਤਾ ਹੋਇਆ। ਸੋ ਅਸੀਂ ਜਿਹੜਾ ਇੱਥੇ ਵੇਸਟ ਸਾਈਜ਼ ਆ ਜਿਹੜਾ ਉਹਦੇ ਨਿਸ਼ਾਨ ਲਗਾਇਆ, ਇਹ ਅਸੀਂ ਘੱਟ ਲਵਾਂਗੇ ਕਿਉਂਕਿ ਅਰੇਬ ਹੁੰਦਾ ਕੱਪੜਾ, ਕਈ ਵਾਰ ਵੇਸਟ ਸਾਈਜ਼ ਆ ਉਹ ਵੱਧ ਜਾਂਦਾ। ਸਾਨੂੰ ਜ਼ਰੂਰਤ ਹੋਏਗੀ ਤਾਂ ਅਸੀਂ ਬਾਅਦ ਦੇ ਵਿੱਚ ਇਹਨੂੰ ਵਧਾ ਸਕਦੇ ਹਾਂ। ਤਾਂ ਹੁਣ ਅਸੀਂ ਇਹਦੀ ਲੈਂਥ ਆ ਜਿਹੜੀ 11 ਇੰਚ ਤਿਆਰ ਕਰਨੀ ਆ, ਤਾਂ ਮੈਂ 11.5 ਦੇ ਨੀਅਰ ਅਬਾਊਟ ਜਿਹੜਾ ਇਹ ਨਿਸ਼ਾਨ ਲਗਾ ਰਹੀ ਹਾਂ। ਤੁਸੀਂ ਲੈਂਥ ਦਾ ਨਿਸ਼ਾਨ ਵਧਾ ਕੇ ਵੀ ਲਗਾ ਸਕਦੇ ਹੋ। ਹੁਣ ਅਸੀਂ ਇਹਨੂੰ ਐਕਸਟਰਾ ਜਿਹੜਾ ਫੈਬਰਿਕ ਆ ਉਹਨੂੰ ਕੱਟ ਕਰ ਦੇਵਾਂਗੇ ਤੇ ਇੱਕ ਆਈਸਕ੍ਰੀਮ ਕੋਨ ਦੀ ਤਰ੍ਹਾਂ ਦਿਖਾਈ ਦੇਗਾ ਸਾਨੂੰ। ਤੇ ਹੁਣ ਅਸੀਂ ਉੱਪਰ ਵਾਲਾ ਜਿਹੜਾ ਕੋਨ ਆ ਉਹਨੂੰ ਵੀ ਕੱਟ ਕਰ ਦੇਵਾਂਗੇ।
ਬਹੁਤ ਹੀ ਰਾਊਂਡ ਸ਼ੇਪ ਦੇ ਵਿੱਚ ਬਣਦੀ ਹੈ ਇਹ ਤੇ ਇਹਦਾ ਜਿਹੜਾ ਘੇਰਾ ਉਹ ਵੀ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਬਣਦਾ। ਸੋ ਇਸ ਤਰ੍ਹਾਂ ਆਏਗਾ। ਤਾਂ ਇੱਥੋਂ ਅਸੀਂ ਵੇਸਟ ਸਾਈਜ਼ ਦੇ ਚੈੱਕ ਕਰ ਲਵਾਂਗੇ, ਜਿੰਨਾ ਸਾਨੂੰ ਚਾਹੀਦਾ ਉਨਾ ਹੈਗਾ ਜਾਂ ਨਹੀਂ। ਜੇਕਰ ਘੱਟ ਹੋਏਗਾ ਤਾਂ ਅਸੀਂ ਥੋੜ੍ਹੀ ਜਿਹੀ ਉੱਪਰ ਤੋਂ ਇਹਨੂੰ ਹੋਰ ਜਿਹੜੀ ਕਾਟ ਆ ਉਹ ਪਾ ਦੇਵਾਂਗੇ। ਸੋ ਵੇਸਟ ਜਿਹੜਾ ਸਾਈਜ਼ ਆ ਉਹ ਮੈਨੂੰ ਥੋੜ੍ਹਾ ਜਿਹਾ ਘੱਟ ਲੱਗ ਰਿਹਾ, ਤਾਂ ਇਹਨੂੰ ਅਸੀਂ ਥੋੜ੍ਹੀ ਜਿਹੀ ਕਾਟ ਹੋਰ ਪਾ ਦੇਵਾਂਗੇ। ਮੈਂ ਲਗਭਗ ਅੱਧਾ ਕੁ ਇੰਚ ਦੀ ਜਿਹੜੀ ਕਾਟ ਆ ਉਹ ਹੋਰ ਪਾਈ ਆ, ਕਿਉਂਕਿ ਬੱਚੇ ਦੀ ਜਿਹੜੀ ਵੇਸਟ ਆ ਉਹ 11.5 ਚਾਹੀਦੀ ਆ ਤਿਆਰ। ਹੁਣ ਅਸੀਂ ਇਸ ਨੂੰ ਮੈਜਰ ਕਰ ਲਵਾਂਗੇ। ਇਹ ਆਲਮੋਸਟ 11, 11.5 ਦੇ ਕਰੀਬ ਹੈਗੇ ਆ। ਹੁਣ ਅਸੀਂ ਇਹਦੀ ਬੈਲਟ ਲਈ ਜਿਹੜਾ ਫੈਬਰਿਕ ਆ ਉਹ ਕੱਟ ਕਰ ਲਵਾਂਗੇ। ਮੈਂ ਲੈਂਥ ਵਾਈਜ਼ 25 ਇੰਚ ਤੇ ਵਿਡਥ ਵਾਈਜ਼ 3 ਇੰਚ ਜਿਹੜੀ ਬੈਲਟ ਆ ਉਹਦੀ ਕਟਿੰਗ ਕਰੂੰਗੀ, ਕਿਉਂਕਿ ਵੇਸਟ ਸਾਈਜ਼ ਉਰੇਬ ਹੋਣ ਕਰਕੇ ਕਈ ਵਾਰ ਜਦੋਂ ਅਸੀਂ ਬੈਲਟ ਲਗਾਉਂਦੇ ਹਾਂ ਤਾਂ ਕੱਪੜਾ ਘੱਟ ਜਾਂ ਵੱਧ ਜਾਂਦਾ। ਸੋ ਸਾਨੂੰ ਐਕਸਟਰਾ ਜਿਹੜਾ ਫੈਬਰਿਕ ਆ ਉਹ ਥੋੜ੍ਹਾ ਰੱਖਣਾ ਚਾਹੀਦਾ। ਹੁਣ ਅਸੀਂ ਬੈਲਟ ਦੀ ਜਿਹੜੀ ਚੌੜਾਈ ਆ ਉਹਦੇ ਨਿਸ਼ਾਨ ਲਗਾਵਾਂਗੇ। ਮੈਂ ਲਗਭਗ 3 ਇੰਚ ਵਿਡਥ ਆ ਜਿਹੜੀ ਰੱਖ ਰਹੀ ਹਾਂ, ਕਿਉਂਕਿ 1 ਇੰਚ ਦੀ ਇਲਾਸਟਿਕ ਪੈ ਜਾਏਗੀ ਔਰ ਅੱਧਾ ਅੱਧਾ ਇੰਚ ਸਿਲਾਈ ਦੇ ਵਿੱਚ ਆ ਜਾਏਗਾ। ਹੁਣ ਅਸੀਂ ਐਕਸਟਰਾ ਫੈਬਰਿਕ ਆ ਜਿਹੜਾ ਉਹ ਕੱਟ ਕਰ ਦੇਵਾਂਗੇ। ਇਸ ਤਰ੍ਹਾਂ ਹੁਣ ਅਸੀਂ ਜਿਹੜੀ ਬੈਲਟ ਆ ਉਹਨੂੰ ਸਕਰਟ ਦੇ ਨਾਲ ਅਟੈਚ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਬੈਲਟ ਦੀ ਜਿਹੜੀ ਓਪਨ ਵਾਲੀ ਸਾਈਡ ਆ ਉਸ ਸਾਈਡ 'ਤੇ ਇੱਕ ਸਿਲਾਈ ਆ ਜਿਹੜੀ ਉਹ ਲਗਾ ਲਵਾਂਗੇ।
ਹੁਣ ਅਸੀਂ ਸਕਰਟ ਦੀ ਸਿੱਧੀ ਸਾਈਡ ਲੈਣੀ ਆ ਔਰ ਜਿਹੜੀ ਅਸੀਂ ਬੈਲਟ ਲਈ ਆ ਉਹਦੀ ਉਲਟੀ ਸਾਈਡ ਇਸ ਤਰ੍ਹਾਂ ਰੱਖ ਲੈਣੀ ਆ ਤੇ ਉਹਨੂੰ ਅਟੈਚ ਕਰ ਲੈਣਾ। ਬੈਲਟ ਨੂੰ ਅਟੈਚ ਕਰਨ ਤੋਂ ਬਾਅਦ ਅਸੀਂ ਇਸ ਦੇ ਵਿੱਚ ਜਿਹੜੀ ਇਲਾਸਟਿਕ ਆ ਉਹ ਪਾ ਲਵਾਂਗੇ। ਮੈਂ ਲਗਭਗ 1 ਇੰਚ ਚੌੜੀ ਜਿਹੜੀ ਇਲਾਸਟਿਕ ਆ ਉਹ ਲੈ ਰਹੀ ਹਾਂ। ਹੁਣ ਅਸੀਂ ਜਿਹੜੀ ਸਿਲਾਈ ਲਗਾਉਣੀ ਆ, ਇਹ ਇਲਾਸਟਿਕ ਦੇ ਉੱਪਰ ਨਹੀਂ ਲਗਾਉਣੀ, ਸਿਰਫ ਫੈਬਰਿਕ 'ਤੇ ਲਗਾਉਣੀ ਆ। ਔਰ ਸਿਲਾਈ ਅਸੀਂ ਜੋ ਜਿੱਥੇ ਬੈਲਟ ਜੁਆਇੰਟ ਕੀਤੀ ਸੀ ਉਸ 'ਤੇ ਉੱਪਰ ਉੱਪਰ ਹੀ ਇਹ ਜਿਹੜੀ ਸਿਲਾਈ ਆ ਉਹ ਲਗਾਉਣੀ ਆ। ਜੇਕਰ ਸਿਲਾਈ ਜਿਹੜੀ ਇਲਾਸਟਿਕ 'ਤੇ ਲੱਗ ਜਾਂਦੀ ਆ ਤਾਂ ਫਿਰ ਜਿਹੜੀ ਇਲਾਸਟਿਕ ਆ ਉਹਨੂੰ ਐਡਜਸਟ ਕਰਨ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ। ਸੋ ਸਿਲਾਈ ਆ ਜਿਹੜੀ ਉਹ ਇਲਾਸਟਿਕ 'ਤੇ ਨਹੀਂ ਆਉਣੀ ਚਾਹੀਦੀ। ਸੋ ਹੁਣ ਅਸੀਂ ਇੱਕ ਸਿਲਾਈ ਸੈਂਟਰ ਦੇ ਵਿੱਚ ਲਗਾ ਲਵਾਂਗੇ ਤਾਂ ਜੋ ਜਿਹੜੀ ਬੈਲਟ ਆ ਉਹ ਇਲਾਸਟਿਕ ਆ ਜਿਹੜੀ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਸੋ ਇਲਾਸਟਿਕ ਪੈ ਗਈ ਆ। ਹੁਣ ਅਸੀਂ ਨੀਚੋਂ ਇਹਨੂੰ ਜਿਹੜਾ ਫੈਬਰਿਕ ਆ ਉਹਨੂੰ ਫੋਲਡ ਕਰ ਲਵਾਂਗੇ ਇਸ ਤਰ੍ਹਾਂ। ਇਹ ਵੈਲਵਟ ਦਾ, ਇਹਦੇ ਜ਼ਿਆਦਾ ਧਾਗੇ ਨਹੀਂ ਨਿਕਲਦੇ, ਸੋ ਮੈਂ ਇਹਨੂੰ ਇਸ ਤਰ੍ਹਾਂ ਹੀ ਜਸਟ ਫੋਲਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਸੇਮ ਇਸ ਤਰ੍ਹਾਂ ਹੀ ਕਟਿੰਗ ਕਰਕੇ ਇਹਦੇ ਨੀਚੇ ਜਿਹੜੀ ਲਾਈਨਿੰਗ ਆ ਜਾਂ can can ਆ ਉਹ ਵੀ ਲਗਾ ਸਕਦੇ ਹੋ। ਤੇ ਹੁਣ ਅਸੀਂ ਇਸ 'ਤੇ ਥੋੜ੍ਹੀ ਜਿਹੀ ਲੈਸ ਲਗਾ ਕੇ, ਗੋਟਾ ਪੱਤੀ ਲਗਾ ਕੇ ਇਹਨੂੰ ਥੋੜ੍ਹੀ ਜਿਹੀ ਫਿਨਿਸ਼ਿੰਗ ਆ ਜਿਹੜੀ ਦੇ ਦੇਵਾਂਗੇ। ਸੋ ਗੋਟਾ ਪੱਤੀ ਤੋਂ ਬਾਅਦ ਫਾਈਨਲ ਲੁੱਕ ਇਹ ਸੀ ਆਪਣੀ ਸਕਰਟ ਦੀ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much.